ਇਹ ਬਣਾ ਬਈ ਨਾ ਨਾ ਕਰ ਕਰ ਬਰੀ ਮੈਂ ਭਾਂ ਦਾ ਹੋ ਛੜਾ ਹੋਇਆ ਬਾਈ ਮੈਂ ਭਾਂ ਮੁਝੇ ਮਜੇ ਨਾ ਪਕਾ ਹੋਏ ਮਗਰੋਂ
ਉਹ ਪਾਲਾ ਨਹੀਂ ਹੁਣ ਤਾਂ ਸਹੀ ਆ ਬਾਈ। ਓਏ ਭੀਮੇ ਮਾਰ ਟਟਕਾ ਕੇ ਗਿੱਟਿਆਂ ਦੀ ਮਾਰ ਗਿੱਟਿਆਂ ਦੀ।
ਹੂੰ ਆਹ ਨਾ ਵੇ ਇਹ ਕੱਢੋ ਬਈ ਗਾਨੀ ਜੀ
ਉਹ ਗਾਨੀ ਹੁਣ ਸਿੱਟਣੀ ਥੋੜੀ ਆ।
ਚਲੋ ਬਣਾ ਖੁਲਣੀ ਕਰ ਦੇ। ਲੈ ਬਾਈ ਜੋੜੀ ਦਾ ਲੈ ਪੰਜਾਹ ਹਜ਼ਾਰ ਰੁਪਿਆ, ਚਾਲੀ ਲਾਉਂਦੇ ਤੈਨੂੰ ਪੈਂਤੀ ਲਾਉਂਦੇ, ਪੰਜਾਹ ਹਜ਼ਾਰ ਲੈ।
ਠੀਕ ਆ ਥੋੜੇ
ਥੋੜੇ ਜਿਹਾ ਫਿਰ ਯਾਰ ਹੁਣ ਪੱਲੋਂ ਨਹੀਂ ਪਾਉਣ ਲੱਗਿਆ ਹੈਗਾ, ਗਾਹ ਗਾਹ ਖੜੇ ਨੇਗੇ, ਮੈਂ ਪੱਲੋਂ ਨਹੀਂ ਪਾਉਣ ਲੱਗਿਆ ਭਾਈ।
ਮੇਰੇ ਉਹ ਪੈਂਦੇ ਨਾ
ਤੂੰ ਦੱਸ ਦੇ ਹੁਣ ਐਂਡ ਵੀ ਦੇਣੇ ਕਿੰਨੇ ਦੇ ਯਾਰ ਇਹ। ਆਪਾਂ ਤੈਨੂੰ ਪੱਕਾ ਮੁੱਲ ਲਾਇਆ, ਮੈਂ ਚਾਲੀ ਤੋਂ ਹੀ ਚੱਕਿਆ ਬੱਕਰੀਆਂ,
ਹਜ਼ਾਰ ਖੜ ਘੱਟ ਦੇ ਦੇ
ਹਜ਼ਾਰ ਹੋਈ ਉਹਦਾ ਨਹੀਂ ਗੱਡੀ ਜਦੋਂ ਹਜ਼ਾਰਾਂ ਥੱਲੇ ਆ।
ਹੈ ਨਹੀਂ ਹੈ ਨਹੀਂ
ਹੈਂ ਤੇ ਹੁਣ ਹੱਲ ਕੀ ਬਣ ਯਾਰ। ਬੱਕਰੇ ਦੇ ਠੀਕ ਨੇ, ਬੱਕਰੀਆਂ ਮਾੜੀਆਂ ਹੈਗੀਆਂ ਪਰ ਪੈਸੇ ਵਾਲੇ ਨੇ,
ਹੈ
ਪੈਸੇ ਵਾਲੇ ਨੇ।
ਬੱਕਰੀਆਂ ਨਹੀਂ ਨਾ ਕਹਿੰਦੀਆਂ ਵਾਲੇ ਆ।
ਚੱਲ ਕੋਈ ਨਹੀਂ, ਚੱਲ ਤੇਰੇ ਉਹ ਹੈਗੀ ਤੂੰ ਐ ਦੱਸ ਵੀ ਦੁਕਾਨ ਮੰਨਦਾ ਨਹੀਂ ਜੂੜ ਕੇ ਬਾਅਦ ਵੀ ਗੱਲ ਪੜਦੇ ਆ। ਜੇ ਪੁੱਗੀਆਂ ਲੈ ਲਾਂਗੇ, ਨਹੀਂ ਭਾਈ ਗਾਂ ਲਾਂਗੀਆਂ ਇਹ।
ਹੋਰ ਯਾਰ ਯਾਰ ਘੱਟ ਦੇ ਦੇ
ਹਜ਼ਾਰ ਹਜ਼ਾਰ ਉਹੀ ਗੱਲ ਫੇਰ ਯਾਰ ਹਜ਼ਾਰ ਹਜ਼ਾਰ ਤੂੰ ਸਿੱਧੀ ਇੱਕ ਗੱਲ ਜਿਹਦੇ ਨੇੜੂ।
ਤੂੰ ਦੱਸ ਦੇਣਾ ਪੱਕੇ ਹੀ ਆ ਫੜ ਪੰਜਾਹ ਦੀਆਂ ਨਹੀਂ ਦਿੰਦੇ ਬਾਈ।
ਮੈਂ ਪੰਜਾਹ ਹਜ਼ਾਰ ਰੁਪਏ ਲਾਤਾ ਯਾਰ, ਮੈਂ ਕਿ
ਮੈਂ ਤਾਂ ਕਹਿਦਾ ਹੋਰ ਹਜ਼ਾਰ ਯਾਰ ਘੱਟ ਦੇ ਦੇ।
ਇੱਥੇ ਕਿੱਥੋਂ ਹੋਊਗਾ ਭਾਵੇਂ ਦਾ ਅੱਸੀ ਤੇ ਖੜਾ ਯਾਰ, ਅੱਸੀ ਦੋ ਹੀ ਘਟੇ, ਇੱਕ ਬੱਕਰੀ ਮੰਗਦਾ ਹਜ਼ਾਰ ਘਟੇ ਯਾਰ,
ਦੋ ਮਗਰ ਦੋ ਹਜ਼ਾਰ ਘੱਟ ਗਿਆ।
ਚਾਰ ਹਜ਼ਾਰ ਰੁਪਏ ਘਟੇ
ਹਾਂ ਚਾਰ ਹਜ਼ਾਰ ਕਾ ਦੋ ਹਜ਼ਾਰ ਘੱਟ ਗਿਆ।
ਫੇਰ ਵੀ ਫਿਰ ਇੱਕ ਬਹਰੇ ਹਜ਼ਾਰ ਹਜ਼ਾਰ ਹੀ ਹੋਇਆ ਬੱਕਰੀ ਮਗਰ, ਹੋਰ ਕੀ ਹੋ ਗਿਆ? ਹਜ਼ਾਰ ਹਜ਼ਾਰ ਹੀ ਹੋਇਆ ਬੱਕਰੀ ਮਗਰ। ਹਾਂ ਯਾਰ ਦੇਣੇ ਨੇ ਨਹੀਂ ਗਾਹਾਂ ਲਈ ਯਾਰ।
ਬੱਕਰੇ ਦੱਸ ਦਈਏ ਪਝੱਤਰ ਹਜ਼ਾਰ ਦੀਆਂ ਬੱਕਰੇ ਲਿਓ ਯਾਰ।
ਲੈ ਦੀਗਾ ਪੰਜਾਹ ਹਜ਼ਾਰ ਰੁਪਿਆ, ਪਰ ਆਹ ਪੰਜ ਹਜ਼ਾਰ ਰੁਪਿਆ ਹੋਰ ਪਾ।
ਪਚਵੰਜਾ ਹੋ ਗਿਆ।
ਹਾਂ ਪਚਵੰਜਾ ਹੋ ਗਿਆ।
ਨਹੀਂ ਨਹੀਂ
ਹੈਂ ਕਹਿੰਦਾ ਨਹੀਂ ਹਜੇ ਵੀ ਘੱਟਣੇ ਯਾਰ।
ਮਾਰ ਕੇ ਮਾਰੀ ਸੱਟ ਹੁਣ।
ਬੱਕਰੀ ਕਿਹੜੀ ਹੈਗੀ?
ਬੱਕਰੀਆਂ ਤਾਂ ਉਹੀ ਦਵਾਂਗੇ, ਬੱਕਰੀਆਂ ਨਹੀਂ ਬਦਲਦੇ ਯਾਰ, ਤੂੰ ਟੈਨਸ਼ਨ
ਖੜ ਜਾ ਭੈਣ ਚੋਦੀ ਕਿਤੇ ਬੇਸ਼ਾਨ। ਆਹ
ਇੱਕ ਆਹ
ਆ ਫੜੋ ਦੇਣੇ ਉਹ ਵੀ ਨਹੀਂ ਜਮਾਂ ਦੀ ਯਾਰ, ਇੱਕ ਮੁੜਕ ਨਾ ਬੰਦੇ ਨੂੰ ਕਹਿਣਾ ਯਾਰ, ਮੈਂ ਕਹਾ ਪੈਸਾ ਨਹੀਂ ਪਾਉਣਾ ਹੈਗਾ ਜਿੰਨੇ ਦੀ ਮੈਂ ਤੇਰਾ ਮਾਲ ਪੂਰਾ ਬੱਕਰੇ ਮੂੰਹ ਤੋੜ ਦੂੰ ਯਾਰ।
ਕਹੀਂ ਗੱਲ ਹੀ ਕੋਈ
ਆ ਫੜ ਯਾਰ ਬੱਕਰਾ ਪਾ ਸੱਠ ਹਜ਼ਾਰ ਦੀਆਂ, ਜੇ ਦੇਣੇ ਬੱਕਰਾ ਦੇ ਨਹੀਂ ਜਮਾ ਨਾ ਦੇ ਯਾਰ।
ਨਹੀਂ ਦੇਣੀਆਂ।
ਫੁੱਲ ਰੁਪਈਏ ਨੇ ਹੁਣ ਲੱਗ ਜਾਣਾ ਇਹ ਕਰਨਾ ਕੋਈ ਨਹੀਂ ਬਈ।
ਕੋਈ ਨਹੀਂ ਬਾਈ,
ਖੜ ਜਾ, ਗਾਹਕ ਦੀ ਜੇਬ ਚੋਂ ਕਿਵੇਂ ਕੱਢਣਾ ਬਈ।
ਸਹੀ ਸਹੀ ਹੈ, ਸਹੀ ਗੱਲ ਨਹੀਂ ਬਹੁਤ ਲਾਉਣਾ, ਸਹੀ ਗੱਲ ਹੋ ਗਿਆ।
ਹਾਂ ਯਾਰ ਇੱਕ ਮਿੰਟ, ਜਿਹੇ ਤੇਰਾ ਚੰਗੇ ਨੇ ਗੀਆਂ ਤੀਹ ਤੀਹ ਹਜ਼ਾਰ ਬੱਕਰੀ ਵਿਕਦੀ ਐ।
ਆਪਾਂ ਨਾ ਪਾਉਂਦੇ ਯਾਰ। ਚੱਕ ਤੇ ਕੰਮ ਹੁਣ। ਚੱਕਰ ਕੀ ਹੈ?
ਚੱਕਰ ਕੀ ਯਾਰ, ਹੁਣ ਯਾਰ ਬਸ ਲਿਖਾਈ ਦਾ ਕੰਮ ਖੜਾ ਯਾਰ।
ਅੱਛਾ ਬਸ ਠੀਕ ਹੈ
ਜਾਂ ਤੂੰ ਆਹ ਭੀਮਿਆ ਦੇ ਦੇ ਬੱਕਰ ਨਾ ਕਹਾਂ ਤੋਰ
ਯਾਰ। ਨਹੀਂ ਬਾਈ, ਹੁਣ ਆਪਣੇ ਪੱਲੇ ਨਹੀਂ ਕੁਛ ਪਾਉਂਦੀਆਂ।
ਤੇਰੇ ਪੱਲੇ ਪੰਜ ਪੈਂਤੀ ਜੇ ਲੱਖ ਦੀ ਲੈ ਲਈ ਯਾਰ। ਪਵਾਰੀ ਕਦੋਂ ਕਹਿੰਦਾ ਵੀ ਮੇਰੇ ਮੇਰੇ ਪੱਲੇ ਪਊ।
ਬਸ ਬਾਕੀ ਉੱਤੇ ਦੇਖ ਲਾਂਗੇ।
ਭਾਈ ਭੀਮਾ ਦਾ ਖਾਸ ਕਰਕੇ ਨਹੀਂ ਕਹਿੰਦਾ, ਇਹ ਤਾਂ ਕਹਿੰਦਾ ਹੀ ਨਹੀਂ ਹੁੰਦਾ।
ਹੈਂ ਸੱਠ ਬਈ ਜੋੜੇ ਸੱਠ ਹਜ਼ਾਰ ਰੁਪਏ ਲਾਤਾ ਯਾਰ।
ਇਹ ਕੀ ਕਹਿੰਦਾ ਦੇ ਬੱਕਰੇ ਦਿੰਦਾ ਕਹਿੰਦਾ
ਕਾ ਖੜੀ ਆ ਕਾ ਖੜੀ ਐ ਯਾਰ, ਨਵੇਂ ਬੰਦੇ ਨੇ ਯਾਰ।
ਮੈਂ ਤਾਂ ਕਹਿਦਾ ਯਾਰ ਪਝੱਤਰ ਹਜ਼ਾਰ ਦੀਆਂ ਲੈ ਜਾਓ, ਹੋਰ ਕੀ ਆ।
ਲੈ ਤੂੰ ਤਾਂ ਉੱਥੇ ਹੀ ਖੜਾ ਯਾਰ।
ਹੈਂ ਐਵੇਂ ਖੋਲਦਾ
ਨਾ ਕੋਈ ਕੋਈ ਉਹੋ ਜਿਹੀ ਗੱਲ ਦੱਸ ਨੇੜੇ ਜੇ
ਹਜ਼ਾਰ ਹੋਰ ਘੱਟ ਦੇ ਦੀ ਯਾਰ।
ਉਹ ਜਾ ਪਰੇ ਯਾਰ, ਤੂੰ ਮਗਰ ਆ ਗਿਆ ਭੈਣ
ਜਾ ਹੋਰ ਦੱਸ ਦੇ।
ਲੈ ਕਿਉਂ ਵਗ ਜਾ ਪਰੇ
ਦੀ ਮਜ਼ਾ ਕੋਈ ਨਹੀਂ। ਉਹ ਕਹਿੰਦੇ ਜੀ ਕਹਾਂ ਪੈਸੇ, ਮੈਂ ਤਾਂ ਉਹਨੂੰ ਕਿਹਾ ਸੀ, ਉਹ ਕਹਿੰਦੇ ਪਚਵੰਜਾ ਹਜ਼ਾਰ ਦੇ ਬੱਕਰੇ ਲੈ, ਮੈਂ ਸੱਠ ਹਜ਼ਾਰ ਰੁਪਏ ਮਾਰਿਆ ਯਾਰ।
ਯਾਰ। ਬਾਈ ਕੋਈ ਗੱਲ ਨਹੀਂ, ਤੂੰ ਗੁੱਸਾ ਵਜਾ ਪੰਜਾਹ ਦਾ
ਕਿਹੜੀ ਕਿਹੜੀ ਮਿੱਠੂ ਹੈ ਕਿਹੜੇ
ਇੱਕ ਤਾਂ ਆਪ ਹੀ ਯਾਰ ਆਹ ਇਹਨਾਂ ਦਾ ਤਿੰਨ ਬੱਚੇ ਨੇ ਯਾਰ।
ਇੱਕ ਆਹ ਪੱਠ ਆ ਯਾਰ,
ਤਿੰਨ ਬੱਚੇ
ਪੱਠਾ ਹੀ ਵਧੀਆ ਯਾਰ, ਦੋਨੇ ਪੱਠੇ
ਪੱਠਾਂ ਵੀ ਭੈਣ ਚੋਦ
ਯਾਰ
ਦੋਨੇ ਵਧੀਆ।
ਪੂਰੀਆਂ ਟੌਪ ਆ ਯਾਰ।
ਆਪਾਂ ਕੱਚੇ ਕੋਲੇ ਖੇਡੇ ਕਿਉਂ ਖੇਡੀ ਯਾਰ? ਬੱਕਰੀਆਂ ਮਿਲਦੀਆਂ ਨੇ,
ਹੈ
ਉਹ ਪੱਠਾਂ ਵਧੀਆ ਪੈਸੇ ਮਾੜੇ ਆ।
ਬੱਕਰੀਆਂ ਮਿ- ਬਾਈ ਐ ਨਹੀਂ ਗੱਲ ਹੈਗੀ, ਬੱਕਰੀਆਂ ਮਿਲਦੀਆਂ ਨੇ ਬਾਬੂ, ਇਹੀ ਗੱਲ ਹੈਗੀ।
ਨਹੀਂ ਮਾੜੇ ਨਹੀਂ ਮੈਂ ਕਿਹਾ ਪੈਸੇ। ਚੱਲ ਕੋਈ ਨਹੀਂ, ਮਿਲਣ ਨੂੰ ਮੈਂ ਨਹੀਂ ਆਂਦਾ ਵੀ ਮਿਲਦੀਆਂ ਨਹੀਂ।
ਹਾਂ ਹਾਂ ਜਾਂਦੀ ਇਹ ਨਹੀਂ ਪਤਾ ਤੂੰ ਘੱਟ ਵੀ ਬੰਬਾ ਸਕਦੀਆਂ ਨਹੀਂ ਗੀਆਂ।
ਮੈਂ ਕਿਹਾ ਤੈਨੂੰ, ਕਿਹਾ ਤੈਨੂੰ, ਹਾਏ ਓਏ ਰੱਬਾ, ਮੈਂ ਤੈਨੂੰ ਕਿਹਾ ਵੀ ਮਿਲਦੀਆਂ ਨਹੀਂ।
ਦੇ ਦੇ ਬੱਕਰੀਆਂ,
ਵੀ ਮੈਂ ਨੇੜੇ ਵਾਲੀ ਗੱਲ ਦੱਸ ਕੇ ਦੇ ਬੱਕਰੀਆਂ
ਆ ਨੇੜੇ ਹੀ ਆ ਯਾਰ, ਹੁਣ ਇਦੋਂ
ਦੇ ਦੇ
ਨਹੀਂ ਤੂੰ ਬਾਹਰ
ਨਹੀਂ ਦੇਣੀ।
ਬੱਕਰੇ, ਕਾਹਨੂੰ ਕਹਾਂ ਭਗਦਾ ਵੀ ਮੈਂ ਯਾਰ ਕਾਹਨੂੰ ਹੈਂ ਅੱਠ ਹਜ਼ਾਰ।
ਨਾ ਤਾਂ ਕੋਈ ਹੈ ਆ ਗੱਲ
ਉਹ ਵਿਚਾਰੇ ਬੰਦੇ ਬੋਲੇ ਵੀ ਨਹੀਂ ਯਾਰ।
ਨਹੀਂ ਵੀਰੇ ਨਹੀਂ।
ਹੁਣ ਤੂੰ ਭਾਲਦਾ ਕੀ ਐ?
ਸੱਤਰ ਪਝੱਤਰ ਹਜ਼ਾਰ,
ਮੈਨੂੰ ਤਾਂ ਸੱਠ ਤੋਂ ਗਾਹਾਂ ਗਣਨਾ ਨਹੀਂ ਆਉਂਦਾ ਹੈਗਾ ਯਾਰ।
ਪਝੱਤਰ ਹਜ਼ਾਰ ਭਾਲਦਾ।
ਮੈਨੂੰ ਨੀ ਪਤਾ ਕਿੰਨਾ ਪਿਆ ਤੂੰ ਕਿੰਨਾ ਹੈਗਾ। ਹੂੰ
ਗਿਣਤਾ ਦਾ ਗਿਣਤੀ ਦਾ ਕਰ ਲਾਂਗੇ ਤੇ ਪਝੱਤਰ ਹਜ਼ਾਰ ਲਾ ਤਾਂ ਸਹੀ।
ਤੂੰ ਤਾਂ ਲੱਖ ਦੀ ਵੀ ਗਿਣਤੀ ਕਰ ਲੇਗਾ, ਬੜਾ ਸਿਆਣਾ ਹੈ। ਥੱਲੇ ਆਏ ਬੱਕਰੇ ਦੇਣੇ ਚਲਾ ਗੱਲ ਖਾਈ ਹੋਈ ਹੋਈ ਯਾਰ। ਆ ਫੜ
ਉਹ ਲਿਖਾਈ ਲਿਖਾਈ ਅਸੀਂ ਕਰਾ ਦਾਂਗੇ,
ਲਿਖਾਈ ਨਾ ਕੀ ਹੋ ਜੂ, ਲਿਖਾਈ ਮੈਂ ਕਰਾ ਦੂੰ।
ਗੰਬੀਆਂ ਵੜਦੇ ਨੇ।
ਲਿਖਾਈ ਅਸੀਂ ਕਰਾ ਦਾਂਗੇ।
ਗੱਲ ਆ ਕੋਈ ਲਿਖਾਈ ਦੀ ਕਿਹੜੀ ਗੱਲ ਆ ਯਾਰ।
ਉਹ ਕਿਉਂ ਬਾਈ ਬੱਕਰੇ ਚੰਗੀਆਂ ਨੂੰ ਹੁਣ ਕਿਵੇਂ ਕਰਨਾ ਦੱਸੋ ਬਾਈ। ਨਹੀਂ ਐ ਨਹੀਂ ਗੱਲ ਹੈਗੀ। ਇੱਕ ਮਿੰਟ ਤੁਸੀਂ ਬੱਕ ਹੈਂ
ਤੇ
ਤੁਸੀਂ ਨਹੀਂ ਖੜ ਜਾਓ ਬਾਈ, ਇੱਕ ਇੱਕ ਮਿੰਟ ਉਹਦਾ ਆਇਆ ਕੋਈ ਨਹੀਂ ਲੈ ਜਨ ਮੜਾ ਪਰ ਵੀ ਥੋੜੇ ਘਣਾ ਨਾ ਤਾਂ ਉਹਨੇ ਮਹਿੰਗੀਆਂ ਨੇ ਗੀਆਂ।
ਗੱਲ ਸਹੀ ਹੈ। ਆਹ ਜਦੋਂ ਰੱਖਣੀਆਂ ਇਹ ਚੀਜ਼ ਤੇ ਹੂੰ
ਜਦੋਂ ਘਰੇ ਸ਼ੌਂਕ ਰੱਖਣੀਆਂ ਨੇ ਬੱਕਰੇ ਚੰਗੇ ਥਲ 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 ਬੱਕਰੇ ਸਾਫ ਨੇ।
ਪੈਸੇ ਬਹੁਤ ਲਾਤੇ
ਹੁਣ ਇਹ ਥੋੜੇ ਜਿਹੇ ਪੈਸੇ ਹੋਰ ਭਾਲਦਾ।
ਨਹੀਂ
ਰਹਿਣ ਦੋ ਬਾਈ, ਕੋਈ ਨਾ।
ਖੜ ਜਾ, ਤੂੰ ਤਾਂ ਨਾ ਬੋਲ ਯਾਰ, ਗਾਹਕ ਗਾਹਕ ਨਾ ਬੋਲ।
ਉਹ ਯਾਰ ਸੌਦਾ ਤਾਂ ਹੋ ਜਾਣ ਦੇ ਭੈਣ ਦਾ ਯਾਰ, ਤੇ ਕਰਾਉਣਾ ਤਾਂ ਕੀ ਆ ਮੇਰਾ ਤਾਂ
ਹੈਂ ਆ ਭੈਣ ਦੀ ਤੂੰ
ਚੁੱਪ ਕਰ ਜਾ ਫਿਰ, ਕੋਈ ਨਾ।
ਓਏ ਚੱਲ
ਮਾੜਾ ਮਾੜਾ
ਮਾਰ
ਚੱਲ ਬਾਹਰ ਭੈਣ ਨੂੰ।
ਮਾਰ ਕੀ ਆ
ਖੜ ਜਾ। ਗਾਹਕ ਨੂੰ ਸੌ ਕੁਛ ਜਾਂ ਗਾਹਕ ਨੂੰ ਕਹਿਣਾ ਪੈਂਦਾ ਯਾਰ। ਜੇ ਤੂੰ ਲਾ ਲਾ ਫਿਰ
ਨਾ ਪੁੱਤ ਹੋ ਲੈਂਦੇ
ਹਾਂ ਕਾ ਮੈਂ ਵੀ ਹੈ ਹੀ ਮੇਰੀ ਆਪਣੀਆਂ
ਨਾ ਹੋ ਲੈਣ ਦੇ
ਫਿਰ ਤੂੰ ਬੋਲਦਾ ਕਿਉਂ ਕਹੋ ਯਾਰ?
ਤੇ ਬਗਾਨੀਆਂ
ਫਿਰ ਪਹਿਲਾਂ ਨਹੀਂ ਬੋਲਿਆ ਤੂੰ, ਫਿਰ ਤਾਂ ਇੱਕ ਨੂੰ ਗੱਲ
ਤੇ ਹੁਣ ਬੋਲੀ ਜਾਂਦਾ ਸੀ।
ਨਹੀਂ ਬਈ ਐ ਵੀ ਮੈਂ ਤੇਰੀ ਮੈਂ ਇੱਜ਼ਤ ਕਰਦਾ ਬੱਕਰੇ ਦੀ,
ਕਰਨੀ ਬੰਦਿਆਂ ਨੂੰ ਗੱਲ ਕਰੋ ਇੱਕ ਜਣਾ
ਚੁੱਪ ਕਰ। ਓਏ ਤਾਂ ਮਜ਼ਾਕ ਕਰੀ ਜਾਂਦਾ, ਕੋਈ ਨਹੀਂ ਗੁੱਸਾ ਨਾ ਕਰ
ਤੂੰ ਬੱਕਰੇ ਦੇ ਸਾਨੂੰ, ਬੱਕਰਾ ਮੋੜਨਾ ਯਾਰ।
ਕਿ ਨਹੀਂ।
ਯਾਰ। ਲੈ ਜਾਓ ਬਾਈ, ਵੇਚਣੇ ਆ, ਮੈਂ ਕਿਹੜਾ ਦਿਖਾਉਣਾ ਆ ਇੱਥੇ, ਬਣ ਕੇ ਲੈ ਬੱਕਰੀਆਂ।
ਮਿੱਠੂ ਜਾਂਦੀਆਂ ਬੱਕੀਆਂ ਦਾ ਦੇ ਦੇ
ਜਾਂ ਹੁਣ ਕੀ ਪਤਾ ਹੁਣ ਬਣ ਕੇ ਕਿੱਥੇ ਚੱਲੂ ਗੱਲ ਯਾਰ।
ਸੌਦਾ ਵੀ ਮੈਂ ਤੁਹਾਡਾ ਲੱਗਿਆ ਵਾ ਨੇੜੇ ਤੇ ਤੂੰ ਬੰਦਿਆਂ ਨੂੰ
ਨੇੜੇ।
ਇਹ ਬਈ ਗੱਲ ਐ ਦੇਖੋ ਇੱਕ ਮਿੰਟ, ਹੁਣ ਤੁਸੀਂ ਖੜ ਜਾ ਖੜ ਜਾ ਮੱਖਣ, ਤੂੰ ਹੁਣ ਬਾਈ ਖਾਲ ਤਾਂ ਘਟ ਗਿਆ, ਨੱਕਾ ਵੱਢਣ ਵਾਲੇ ਬੰਦੇ ਮਗਰ ਹੀ ਖੜੇ ਨੇ।
ਰਾਹ ਦੇ ਦੇ ਸੌਦਾ ਤਾਂ ਹੋਇਆ ਵਾ ਹੈ। ਗੱਲ ਤਾਂ ਇਹ ਆ ਹੈਂ।
ਹਾਂ
ਹੂੰ
ਇਹ ਹੁਣ ਤੂੰ ਦੇਖ ਬਾਈ, ਦੇਖ ਮੈਂ ਨਾ ਕਹੇ ਵੀ ਧੱਕੇ ਦਾ ਗ੍ਰਹਿਣ ਲਵਾਤਾ, ਆਪਾਂ ਇਹ ਕੰਮ ਕਰਨਾ ਨਹੀਂ ਹੈਗਾ, ਪਰ ਨੱਕਾ ਵੱਢਣਗੇ ਬੰਦੇ।
ਨਹੀਂ ਨਹੀਂ ਬਿਲਕੁਲ
ਹਾਂ ਸਹੀ ਆ, ਪਤਾ ਹੀ ਹੁੰਦਾ ਹੁਣ।
ਜਦੋਂ ਹੁਣ
ਹਾਲ ਘਟ ਗਿਆ।
ਜਦੋਂ
ਰਹਿ ਕਰ ਰਹਿ ਕਰ
ਨਹੀਂ ਸਹੀ ਆ ਗੱਲ
ਨਰਾਲਾ ਕੰਮ ਹੋ ਗਿਆ ਭੈਣ ਸੋਚ ਹੁਣ ਬਲੇਟੂ ਹੋਣ
ਪੜ ਲੈ ਇਹਨੂੰ।
ਨਾ, ਉਹ ਵੀਡੀਓ ਬਣਦੀ ਭੈਣ ਦੇ ਨਾਲ
ਤੈਨੂੰ
ਫੇਰ ਕੀ ਹੋ ਗਿਆ? ਕੋਈ ਨਹੀਂ
ਭੈਣ ਦੀ ਬਣੀ ਆ ਵੀ ਦੂਰੋਂ ਭੈਣ ਦੀ ਲੈ ਫੜ,
ਲੁੱਚਾ ਬਣ ਜਾਣਾ।
ਕੋਈ ਗੱਲ ਨਹੀਂ, ਫੇਰ ਹੀ ਵੀਡੀਓ ਦੇਖਣਗੇ ਜੋ ਕਿ ਮਾੜਾ ਮੋਟਾ ਹਿਲਚਾਲ ਕਰਾਂਗੇ। ਆ ਤੁਸੀਂ ਪਰਾਂ ਪਾਓ ਬਾਈ,
ਅੱਜ ਤਾਂ ਦੇਖ ਰਿਹਾ ਤੁਹਾਡਾ ਸੌਦਾ।
ਆਇਆ ਖੱਬੇ ਕਰਾ ਮੇਰਾ ਮਾੜਾ, ਉਰੇ ਆ। ਹਾਂ ਉਰੇ ਆ, ਉਰੇ ਆ,
ਨਹੀਂ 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 ਕਰਾਉਣ ਨਹੀਂ ਸੌਦਾ ਨਹੀਂ, ਇਹਨੂੰ ਵੀ ਦੂਰ ਹੀ ਰੱਖ ਜਾਂਦਾ ਮੈਂ
ਲੈ ਫੜ। ਤੈਨੂੰ ਲੈ ਸੱਠ ਹਜ਼ਾਰ ਰੁਪਈਆ, ਹਜ਼ਾਰ ਹਜ਼ਾਰ ਹੋਰ ਮਾਰ
ਚੱਕ।
ਇਹ ਨਹੀਂ ਬਣਨੀਆਂ ਹਜ਼ਾਰ ਹਜ਼ਾਰ ਨਾਲ,
ਹੂੰ
ਮੱਖਣ ਵੀ ਖੜਿਆਗਾ, ਮੱਖਣ ਵੀ ਲਵਾਊਗਾ ਮਾੜੀ ਮੋਟੀ।
ਨਾ ਖੜੇ ਹੋ ਗਏ ਬਣ ਗਈ ਯਾਰ।
ਹਜ਼ਾਰ ਹਜ਼ਾਰ ਨਾਲ ਨਹੀਂ ਬਣਨੀਆਂ। ਇਹ ਇਹ ਪੰਜ ਪੰਜ ਹਜ਼ਾਰ ਦੀ ਗੁੱਟੀਆਂ ਠੋਕ ਦੋ ਵਾਰੀ ਫੇਰ ਬਣ ਲਈਆਂ।
ਉਹ ਸਭ ਦੋ ਬਾਰਾਂ ਬਾਰਾਂ ਨਹੀਂ ਨਾ ਨਾ ਇੱਕ ਵਾਰੀ ਲਾਉਂਗਾ, ਦੇਣਾ ਦੇ ਨਹੀਂ ਜਮਾ ਦੇ ਯਾਰ।
ਹਾਂ ਹਾਂ
ਆ ਫੜ ਯਾਰ, ਤੈਨੂੰ ਸੱਠ ਦੇ ਪੰਜ ਦੇ ਬੱਕਰੇ ਹੋ ਗਏ ਜੇ ਦੇਣੀਆਂ ਨੇ।
ਚੱਲ ਦੇਖਣਾ।
ਮਾਰ ਪੈਸੇ ਬਣਾ ਬਈ, ਨਾ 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 ਕਰ ਕਰ ਬਰੀ ਬਾਈ, ਭੈਣ ਦਾ ਹੋ ਛੜਾ ਹੋਇਆ ਬਾਈ।
ਉਹ ਪਾਲਾ ਓਏ ਭੀਮੇ
ਮੈਂ ਭੈਣ ਦਾ ਮੁਝੇ ਮਜੇ ਨਾ ਪਕਾਈ ਯਾਰ, ਮੇਰਾ ਸਾਰਾ ਜ਼ੋਰ ਲੱਗਾ ਪਿਆ। ਰੱਖ ਲੈ ਬੱਕਰੀਆਂ, ਹੋ ਗਿਆ ਬੱਕਰੀਆਂ, ਹੋ ਗਿਆ, ਹੋ ਗਈਆਂ ਬੱਕਰੀਆਂ, ਹੋ ਗਿਆ ਭੈਣ ਦੀ ਕੁੱਤੀ,
ਉਹ ਨਹੀਂ ਭਰਾਵਾ
ਹੁਣ ਤਾਂ ਚਲਾਨ ਕੱਟਿਆ ਗਿਆ।
ਹੋ ਗਈਆਂ ਬੱਕਰੀਆਂ, ਹੋ ਗਈਆਂ। ਪੈਸੇ ਬਣਾ ਬਾਈ।
ਹੋ ਗਿਆ ਹੋ ਗਿਆ।
ਅਬ ਪਾਣਾ ਕੂਲੇ ਕੋਲ ਭੈਣ ਦੀ ਪਰਾਂ ਹੋਏ ਮਗਰੋਂ
ਓਏ ਨਹੀਂ ਮਾਰ ਟਕਾ ਕੇ ਕਿੱਥੇ ਨਹੀਂ ਮਾਰ ਕਿੱਥੇ
ਹੂੰ ਆਹ ਨਾ ਵੇ ਪੈਸੇ ਕੱਢੋ ਬਾਈ।
ਨਹੀਂ ਵਨ ਲੋਟ
ਹੁਣ ਤਾਂ ਭੈਣ ਦਾ ਮਾਰਨੇ ਨੇ ਬੰਦੇ, ਬੰਦੇ ਮਾਰਨੇ ਨੇ ਹੁਣ ਗਾਹਾਂ ਮੇਣੇ ਦਾ ਬੱਕਰੇ ਲੈ, ਮੇਣੇ ਲਿਆ ਆ ਪਰਾਂ ਹੋਇਆ ਮਾਰ ਭੈਣ ਹੈ ਮਜੇ ਨਾ ਪਕਾਈ ਯਾਰ।
ਮੈਂ ਨਹੀਂ ਛੱਡਾਂਗੇ, ਨਹੀਂ ਹੁੰਦੀਆਂ। ਉਹ ਨਹੀਂ ਹੋਈਆਂ ਯਾਰਾ ਫੜ, ਨਹੀਂ ਨਹੀਂ ਦੇਣੀਆਂ
ਭੀਮੇ ਗਲਤ ਨਹੀਂ ਲੈ ਪੈਸੇ ਫੜ
ਪਰ ਘੱਟ ਨੇ ਪੈਸੇ ਹੁਣ
ਲੈ ਫੜ, ਲੈ ਫੜ,
ਕਿ ਨਹੀਂ ਇਸ ਗੱਲ
ਥੋੜੇ ਰੁਪਈਏ ਨੇ, ਪੰਜ ਰੁਪਏ ਦੀ ਬਣ ਗਈ ਭਾਵੇਂ।
ਕੋਈ ਨਹੀਂ ਲੈ ਫੜ,
ਉਹ ਪਰਾਂ ਰੱਖ ਵੀ ਮੈਂ ਤੂੰ ਡਾਂਗ ਡਾਂਗ ਨਾ ਵਜੇ।
ਕੋਈ ਨਹੀਂ ਵੀਰੇ। ਮਾਰਦਾ ਡਾਂਗਾ ਦਾ ਮਾਰ,
ਗੱਲ ਸਹੀ ਹੈ ਘੱਟੇ
ਮੈਂ ਮੇਮਣੇ ਲਿਆ, ਮੇਮਣੇ ਲਿਆ, ਛੱਡ ਛੱਡੀ ਛੱਡੀ ਮਾੜਾ ਜਿਹਾ, ਚੱਕ ਤਾਂ ਹੋ ਗਿਆ।
ਡਾਂਗਾ ਦਾ ਮਾਰ। ਮੇਣੇ ਵੀ ਛੱਡਾਂਗੇ, ਸੌਦਾ ਤਾਂ ਕਰੋ। ਮੇਣੇ ਫੇਰ ਹੀ ਛੱਡੂ
ਚੱਕ ਲੈ ਕੋਈ ਨਹੀਂ
ਉਹ ਜੇ ਮਹਿਮਾਨ ਛੱਡੀ ਮਾੜੇ, ਉਹ ਛੱਡ ਸੀ ਮੇਮਣੇ ਮੈਨੂੰ,
ਛੱਡੂ ਲਾ ਕੇ ਦਊ ਮੇਣੇ, ਟੈਨਸ਼ਨ ਕਦੋਂ ਲੈਣਾ।
ਯਾਰ, ਮੇਮਣਾ ਆਪਣੇ ਛੱਡ ਦੇ, ਕੁਛ ਨਹੀਂ ਕਰੂਗਾ ਸੌਦਾ ਕਰੂਗਾ।
ਉਹ ਛੱਡ ਦੇ ਮੇਮਣਾ ਲਵੇ ਦਾ ਕੰਮ ਲੱਗਾ ਖੜਾ ਹੁਣ ਭਾਵੇਂ ਛੱਡ ਗਿਆ ਮੈਂ ਬੱਕਰੀਆਂ।
ਕੱਚੇ ਥੋੜਾ ਛੱਡ ਕੇ ਜਾਣਗੇ ਅਗਲੇ।
ਅਸੀਂ ਤਾਂ ਕਿਸੇ ਨੇ ਬੱਕਰੀ ਲਾਣ ਦਿੰਦੇ ਹੁਣ, ਹੁਣ ਨੀ ਬੱਕਰੀ ਲਾਣ ਦਿੰਦੇ।
ਹਾਂ ਵਾਹ ਬਾਈ।
ਤੂੰ ਫੁੱਦੂ ਗੱਲ ਕੀ ਕਰੀ ਜਾਂਦਾ? ਤੈਂ ਕੱਚੇ ਹੋਏ ਨੇ ਖੇਡੇ ਹੋਏ ਵੀ ਬੱਕਰੀ ਦਾ ਜਨਮ ਲੱਤਾ ਬੁੜੀ ਦਾ ਨਹੀਂ ਲੱਤਾ ਹੋਇਆ।
ਹਿੱਟਾਂ ਵੱਡੀਆਂ ਵੱਡੀਆਂ ਹੀ ਮਾਰੀਆਂ, ਪੰਜ
ਹੈਂ
ਨਹੀਂ ਗੱਲ ਇਹ ਨਹੀਂ ਹੈਗੀ ਯਾਰ, ਜਿਹੇ ਚੀਜ਼ ਫਿਰ ਉਹਦੇ ਪੈਸੇ ਲਾਉਣੇ ਪੈਂਦੇ ਨੇ।
ਪੰਜ ਦੀਆਂ ਹੀ ਮਾਰੀਆਂ ਵੱਡੀਆਂ।
ਨਹੀਂ ਜਾਨਵਰ ਵੀ ਚੰਗੇ ਥੱਲੇ ਥੱਲੇ ਬਹੁਤ ਚੰਗੇ,
ਹਾਂ, ਨਹੀਂ ਨਹੀਂ, ਇੱਟਾਂ ਵੀ ਵੱਡੀਆਂ ਵੱਡੀਆਂ ਮਾਰੀਆਂ।
ਇਹ ਕਿਹੜੀ ਦਾ ਹੈ? ਇਹਦਾ
ਦੋ ਨੇ ਇਹਦੇ ਛੱਡ ਦੇ।
ਕਿਹੜੀ ਹੈ?
ਉਹ ਤਾਂ ਲਊਗੀ ਆਪੇ।
ਆ ਭੈਣ ਦੀ ਲੱਕੜੀ ਦੇ ਨੂੰ
ਮਾੜਾ ਫੜ ਲੈ
ਫੜ ਕੇ ਫੜ ਕੇ ਲਾ ਦੇ, ਕੋਈ
ਫੜ ਲਾ ਮਾੜਾ ਜਿਹਾ।
ਝੋਲਾ ਝੋਲਾ ਦੇ।
ਇਹਦਾ ਲੈਂਦੀ ਆ।
ਚੱਲਦੀ ਇਹ ਵੀ ਆ, ਐ ਮੁਸਕ ਮਸਕ ਮੰਨ ਗਈ ਉਹ ਬੱਕਰੀ, ਮੇਮਣੇ ਹੋਰ ਆ ਨਾ ਵਿੱਚ, ਬੱਕਰੀ ਇਹ ਵੀ ਫੁੱਲ ਚੱਲਦੀ ਆ, ਇਹ ਨੀ ਗੱਲ। ਠੀਕ ਆ ਬਾਈ,
ਬਸ ਛੱਡ ਦੇ ਤੂੰ। ਆ ਮੈਂ ਫੜੀ ਤੁਸੀਂ।
ਟੈਨਸ਼ਨ ਨਾ ਮੰਨ, ਮੈਂ ਨਾ ਮਾਰ ਧਾਰਾਂ ਕੋਈ ਨੀ।
ਉਹ ਨਹੀਂ,
ਨਹੀਂ ਨਹੀਂ ਮਾਰ ਤੂੰ ਕਰ ਆਪਦੀ ਤਸੱਲੀ ਕਰਨ ਦੇ, ਮੈਂ ਤਾਂ ਆਪ ਕਹਿੰਦਾ ਕਰਨ ਦੇ।
ਚਲ ਤੂੰ ਆ ਲਾ ਦੇ ਆ ਕਹਾ ਆ ਡੰਡਾ ਫੜੀ ਬੱਗੇ।
ਅਰੇ ਨੂੰ ਹੋ ਜਾਂਦਾ।
ਉਹ ਇੱਧਰ ਚਾਚਾ ਕਰੇ ਵਗ ਜਾ, ਚੱਕ ਵੀ ਕਰਨੀਆਂ ਨੇ। ਕੋਈ ਖੋਟੀ ਮੱਠੀ ਹੁਣ ਤਾਂ ਇੱਥੇ ਦੇਖਣੀ ਪਊਗਾ ਵੀ।
ਸਹੀ ਹੈ, ਨਹੀਂ ਜ਼ਰੂਰੀ ਆ ਬਾਈ,
ਆਨੇ ਪੈਸੇ ਲਾਉਣੇ ਨੇ
ਇਹ ਜ਼ਰੂਰੀ ਹੈ ਜੀ, ਜ਼ਰੂਰੀ ਆ।
ਉੱਥੇ ਜਾ ਕੇ ਬਿੰਗ ਡੇਢ ਗੱਲ ਹੋ ਜਾਏਗਾ ਕੋਈ ਕੀ ਜਾਂਦੀਆਂ। ਉਹ ਭੈਣ ਦੇ ਮੇਮਣੇ ਵੀ ਅੱਜ ਕੱਲ੍ਹ ਦੇ ਕੁਛ ਨਹੀਂ ਹੁੰਦੇ ਯਾਰ।
ਸਹੀ ਹੈ, ਜਗਾਲਾ ਕੱਟ
ਯਾਰ ਆਪਾਂ ਬੱਚੇ ਰੱਖ ਕੇ ਕੀ ਕਰਦੇ
ਰੱਖ ਲੈ, ਰੱਖ ਲੈ ਜੇ ਰੱਖਣੇ ਨੇ।
ਨਾ ਵੀ ਉਲਟ ਲਾ ਜਾਂਗੇ ਜਾਂ ਰੱਖ ਹੀ ਲਾਵਾਂਗੇ, ਆਪਣੀ ਆਦਤ ਨਹੀਂ ਇਹ ਬਾਈ।
ਰੱਖ ਕੇ ਫਿਰ ਨਾਲੇ ਦੂਜੀ ਟੱਪੀ ਜਾਊ, ਨਾਲੇ ਇਹ ਟੱਪੀ ਜਾਊ।
ਚੱਲ ਐਂ ਕਰ ਬੱਚੂ ਗੱਡੀ 'ਚ ਧਰ ਦੇ।
ਹਾਂ ਹੋਰ
ਹਾਂ, ਨਾਲੇ ਉਹਦੇ ਲੱਤਾਂ ਫੜਦਾ ਫਿਰੂਗਾ।
ਆ ਚੁੰਗ ਗਏ।
ਕੋਈ ਐਂ ਐਂ ਚੁੰਗ ਜਾਣਗੇ। ਤੈਨੂੰ ਪਤਾ ਕਿੰਨੇ ਰੁਪਏ ਲੱਗੇ ਨੇ ਬੱਕਰੀਆਂ ਦੇ? ਇਹ ਸੋਈ ਸਾਰੀਆਂ ਬੱਕਰੀਆਂ ਨਹੀਂ ਹੈਗੀਆਂ ਵੀ ਭੈਣ ਤੁਸੀਂ ਚੁੰਗ ਜਾਣਗੇ।
ਨਹੀਂ ਜੋ ਜਾ ਕੇ ਫਿਰ ਹੋ ਜਾਣਗੇ।
ਚਾਰ ਮਹੀਨੇ ਭਾਲੂ ਬੱਕਰੀ
ਖਰਚਾ
ਹੈ। ਬੋਲੀ ਗੱਲ ਕਰਦੀ ਤੇਰੇ ਗਈਆਂ ਚੁੰਗੀਆਂ ਹੋਈਆਂ ਨੇ ਬਾਈ।
ਇਹ ਮੁੰਡਾ ਨਵਾਂ ਜਗਪਾਲ ਹੈ ਜੀ।
ਸਾਨੂੰ ਪ- ਚੱਕ ਮੇਣੇ ਬਾਈ, ਆ ਵੀ ਚੱਕ ਇਹ। ਨਹੀਂ ਬਾਈ, ਐ ਨਹੀਂ ਜਗਾਉਣੇ ਹੈਗੇ, ਬਸ ਬਸ ਮੋਕ ਲੱਗ ਜੂ। ਸਾਨੂੰ ਪਤਾ ਕਿਹੜੇ ਟਾਈਮ ਜਗਾਉਣੇ ਨੇ ਇਹ। ਇਹ ਤੜਕੇ ਹੱਥ ਨਹੀਂ ਹੁੰਦਾ ਇਹ। ਦੁੱਧ ਗਰਮ ਛੱਡਿਆ, ਗਰਮ ਆ ਦੁੱਧ, ਇਹ ਮੋਕ ਮਾਰਨਗੇ। ਲੈ ਹੁਣ ਵੀ ਮੈਂ ਕਿਵੇਂ ਹੁਣ ਤੇਰਾ ਕਿਵੇਂ ਹੁਣ
ਮੈਂ ਤਾਂ ਤੈਨੂੰ ਕਿਹਾ ਯਾਰ ਬਾਈ,
ਬਾਈ ਤੇ ਫਿਰ ਤੂੰ ਕਹਿੰਦਾ ਗਾ ਬੱਕਰੀਆਂ ਹੁਣ ਲਾਤਾ ਤੈਨੂੰ। ਖੜ ਜਾ,
ਕੋਈ ਗੱਲ ਨਹੀਂ ਯਾਰ ਬਾਈ, ਜੇ ਤਾਂ ਖੁਸ਼ ਆ ਉਹ ਬੰਦੇ ਤਾਂ ਦੇ ਬੱਕਰੀਆਂ, ਬਸ ਫਿਰ ਹੈ ਫਿਰ ਕੋਈ ਗੱਲ ਨਹੀਂ, ਆਪਾਂ ਧੱਕੇ ਨਾਲ ਨਹੀਂ ਦੇ ਕੇ ਖੁਸ਼।
ਖੁਸ਼ ਤਾਂ ਮੈਂ ਆ ਯਾਰ, ਉਹਦਾ ਯਾਰ ਵਿਚਾਰਾ ਖੜਾ ਐ ਕਰੀ ਜਾਂਦਾ, ਉਹਦਾ ਐ ਕਰੀ ਜਾਂਦਾ। ਤੂੰ ਬੱਕਰੇ ਵੇਚਣੇ ਨਹੀਂ ਹਨਾ?
ਵੇਚਣੀਆਂ
ਉਹ ਬਾਪੂ ਕਿਸੇ ਨੂੰ ਲੋੜ ਦੇਵੇਂ ਆ ਕਿਵੇਂ ਹੁਣ ਕੋਈ ਐਵੇਂ ਦੱਸ ਦੇ ਹੁਣ। ਹੁਣ ਭੈਣ ਦੇ ਜਹਾਜ਼ ਦੇ ਪੰਜ ਰੁਪਏ ਦੀ ਲਾਤੀ ਯਾਰ।
ਸੱਤਰ ਹਜ਼ਾਰ ਦੀਆਂ ਬੱਕਰੀਆਂ ਦਵਾਂਗੇ।
ਨਹੀਂ ਨਹੀਂ ਯਾਰ, ਰਹਿਣ ਬਾਈ, ਰਹਿਣ ਚਲੋ ਆ ਜਾਓ।
ਰੁਪਈਆ ਕੁੱਤਾ ਨਹੀਂ ਲਾਉਣਾ।
ਇੱਕ ਮਿੰਟ ਖੜ ਜਾ, ਤੈਨੂੰ ਮੈਂ ਦੱਸਾਂ ਗੱਲ ਯਾਰ, ਖੜ ਜਾ। ਜਿਹੇ ਜਿਹਾ ਇੱਕ ਮਿੰਟ ਜੀ ਖਾਓ, ਕੋਈ ਨਹੀਂ। ਇੱਕ ਹੁਣ ਆਪਾਂ ਮਾੜੀ ਗੱਲ ਪਿੱਛੇ ਪਬਲਿਕ ਛੱਡ ਗਿਆ ਤੇ ਜਿਹੇ ਲਿਖੇ ਉਹਦੀ ਕਰਾ ਦੇਣਾ ਯਾਰ।
ਨਹੀਂ ਨਹੀਂ ਜੀ, ਹੁਣ ਨਹੀਂ ਲਾਉਣਾ ਕੋਈ ਰੁਪਈਆ।
ਭਾਈ ਮੈਂ ਕਰਾ ਦੂੰ, ਮੈਂ ਕਰਾ ਦੂੰ ਲਿਖਾਈ ਨਾਲ, ਕਿਹੜੀ ਗੱਲ ਆ।
ਕਾਪੀ ਮੈਂ ਦੇ ਦੇ ਫਿਰ ਪੰਜ ਸੌ ਲੱਖ ਹੋਰ ਲੈ ਕੇ।
ਉਹ ਕੀ ਆ ਭੈਣ ਇੰਨਾ ਲੱਗ ਯਾਰ, ਕੌਣ ਕੌਣ ਮਾਨ ਵੀ ਰੱਖ ਲਿਆ ਕਰ ਮੇਰੀ ਗੱਲ ਦਾ। ਮਾਂ ਦੇ ਫੜਾ ਪੈਸੇ ਫੜਾਓ ਜੀ, ਪੈਸੇ ਦਿਓ ਜੀ, ਪੈਸੇ ਪੈਸੇ
ਹਾਂ ਖਾਈ ਦੇ।
ਉਹ ਨਹੀਂ ਪਾਉਂਦੇ ਤਾਂ ਨਹੀਂ ਲਾਉਂਦੇ।
ਉਹ ਪੈਸੇ ਰੱਖ ਲੈ ਬਾਈ।
ਜਮੇ ਲੱਖ ਰੁਪਇਆ ਵੀ ਬਾਈ ਯਾਰ।
ਉਹ ਦੇ ਬੱਕਰੀਆਂ
ਨਵੇਂ ਬੰਦੇ ਨੇ ਯਾਰ।
ਦੇ ਦੇ ਯਾਰ ਮਿੱਠੂ ਪਾ
ਲੈ
ਆ ਤੂੰ ਦੇ ਦੇ ਯਾਰ,
ਚੱਲ ਯਾਰ।
ਫੜਾਓ ਜੀ ਪੈਸੇ ਫੜਾਓ,
ਇੰਨੇ ਦੀ ਹੋਈ ਆ।
ਹਾਂ
ਨਵੇਂ ਬੰਦੇ ਨੇ ਯਾਰ।
ਗੱਲ ਸਹੀ ਹੈ।
ਆਏ ਹਾਏ,
ਪੰਜ ਹਜ਼ਾਰ ਬਹੁਤ
ਗੱਲ ਸਹੀ ਹੈ
ਕਿੰਨੇ ਦੀਆਂ ਹੋ ਗਏ ਉਹਨੇ ਦੀ?
ਹਾਂ
ਚਾਚਾ ਇੱਕ ਹੋਰ ਮਾਰ ਦੇ ਯਾਰ।
ਮੰਨ ਗਿਆ ਬਈ।
ਆਏ ਹਾਏ,
ਜੇ ਹੁਣ ਮੰਨ ਕੇ ਇਹ ਢਿੱਡ ਨਹੀਂ ਭਰਦਾ, ਭਾਵੇਂ ਦਸ ਹਜ਼ਾਰ ਹੋਰ ਵੱਧ
ਹਾਂ, ਬਾਕੀ ਕਿਤੇ
ਜਦ ਨਵੇਂ ਬੰਦੇ ਨੇ ਯਾਰ।
ਮੈਂ ਨਵੇਂ ਬੰਦੇ ਤਾਂ
ਉਹ
ਫੇਰ ਵੀ ਲਊ ਜੇ ਕਿਤੇ
ਫੇਰ
ਟੱਕਾ ਨਹੀਂ,
ਛੱਡ ਕੇ ਦਿੱਤਾ
ਆਉਣਗੇ ਯਾਰ।
ਇੱਕ ਮਿੰਟ ਹਟ ਜਾ, ਜੇ ਤੇਰੇ ਗਾਹਕ ਬਣਦੇ ਨੇ, ਜੇ ਤੂੰ ਵਾਧਾ
ਹੋਊ।
ਉਹ ਤਾਂ ਗੱਲ
ਕਰਨਗੇ
ਸਹੀ
ਹਾਂ ਲੈ,
ਪਸ਼ੂ।
ਗੱਲ ਆ, ਫੇਰ ਵੀ ਲੈਣਗੇ।
ਤੇ ਠੀਕ ਆ, ਤਾਂ ਹੀ ਤਾਂ ਆਪਾਂ ਦੇ ਦਿੱਤੀਆਂ ਫਿਰ ਵੀ ਨਵੇਂ ਬੰਦੇ ਕਰਕੇ ਚੱਲ ਕੋਈ ਨਹੀਂ
ਜੇ ਛੱਡ ਕੇ ਦੇਊ ਮਿੱਠੂ ਗਾਂ ਨੂੰ ਵੀ ਲਊ ਬੰਦਾ।
ਹਾਂ,
ਯਾਰ।
ਨਹੀਂ ਅਗਲਾ ਨੇੜੇ ਨਹੀਂ ਖੜਦਾ, ਉਹ ਛੱਡ ਪਰੇ।
ਬੱਕਰੀਆਂ ਦਾ ਆਪਾਂ ਆਏ ਨਹੀਂ ਗੱਲ, ਹੋਰ ਵੀ ਪੰਜ ਹਜ਼ਾਰ ਵੱਧ ਕੇ ਵੇਚ ਦਿੰਦੇ, ਪਰ ਮੈਂ ਕਿਹਾ ਨਕਾਮੀ ਗੱਲ,
ਚੱਲ ਫੇਰ ਯਾਰ।
ਆ ਨੀਤ ਨਾ ਰੱਖੀ ਬੱਕਰੀ ਚ,
ਨੀਤ ਨਹੀਂ ਮੈਂ ਰੱਖਦਾ।
ਗੱਲ ਸਹੀ,
ਨੀਤ ਨਾ ਰੱਖੀ।
ਉਹ ਭਰਾਵਾ ਨੀਤ ਨਹੀਂ ਰੱਖਦਾ,
ਨੀਂਦ ਨਾ ਰੱਖੀ।
ਕਿੰਨੇ
ਨੀਤ ਨਹੀਂ ਰੱਖਦਾ,
ਹਾਂ, ਸੌ ਰੁਪਇਆ ਹੋਰ ਲੈ ਲਈ ਹੁਣ ਤਾਂ।
ਲੈ ਜੀ, ਆ ਪੂਰਾ ਪੰਜਾਹ ਬਈ ਗਣਾ।
ਨੀਤ ਨਹੀਂ ਰੱਖਦਾ,
ਨਹੀਂ ਸਰ, ਇਹਨੂੰ ਮੈਂ ਸੌ ਹੋਰ ਦੇ ਦਾਂਗੇ, ਨੀਂਦ ਨਾ ਰੱਖੀ ਪੰਜਾਹ ਪੰਜਾਹ ਬੱਕਰੀ ਦੇ।
ਨੀਤ ਨਹੀਂ ਰੱਖਦਾ ਮੈਂ।
ਹਾਂ, ਐ ਕਹਿ ਵੀ ਇਹਨਾਂ ਵਾਧਾ ਕਰਨ
ਹਾਂ, ਵਾਧਾ ਕਰਨਗੇ ਯਾਰ, ਕੋਈ ਇਹੀ ਗੱਲ ਨਹੀਂ।
ਨਹੀਂ ਅੱਜ ਮੈਂ ਯਾਰ ਇਹੋ ਹੀ ਕਰੂ ਇਹ ਸੌਦਾ ਪੱਕਾ ਮੁੱਲ ਲਾਇਆ ਪਿਆ ਯਾਰ।
ਨਹੀਂ ਨਹੀਂ, ਸਹੀ ਹੈ ਬਾਈ ਆਪਣਾ।
ਹੁਣ ਯਾਰ
ਹਾਂ, ਨਹੀਂ ਨਹੀਂ, ਸਹੀ ਆ ਬਾਈ, ਸਹੀ ਆ, ਕੀ ਜਿਹਦੇ ਰੱਖਦਾ।
ਇਹਨੇ ਫੱਟ ਕਰਕੇ ਗਿਆ ਸੀ, ਮੈਨੂੰ ਉੱਥੋਂ ਲੈ ਕੇ ਨੇ ਕਹਿੰਦੇ ਸਾਨੂੰ ਬੱਕਰੇ ਤੋਂ ਬਾਅਦ ਮਹਾਂ ਮੈਂ ਦਵਾਉਣਾ ਯਾਰ। ਨਾ ਛੇ ਵਜੇ ਬੱਕਰੀ ਜਾਣੀ ਨੇ ਯਾਰ।
ਨਾ ਨਾ, ਵਧੀਆ ਵਧੀਆ, ਕੀ ਫਿਰ
ਉਹ ਜਿਹਦੇ ਬਣਾ ਬੋਲ ਪਕਾਉਣੇ ਨੇ ਪਕਾਉਣੇ
ਨਹੀਂ ਜੇ ਸੇਵਾ
ਬਾਕੀ
ਹੀ ਆ।
ਬਾਈ, ਸੇਵਾ ਬੱਕਰੀਆਂ ਮਾੜੀਆਂ ਨਹੀਂ।
ਸੌਦਾ ਨੇੜੇ ਲੱਗਿਆ ਵਾ, ਜੇ ਤਾਂ ਬਾਹਲਾ ਹੋਵੇ ਨਾ ਵੀ ਬਾਹਲੇ ਹਜ਼ਾਰਾਂ ਦਾ ਫਰਕ ਹੈ।
ਹੂੰ
ਹਾਂ, ਲਵੇ ਦਾ ਕੰਮ ਲੱਗਾ ਖੜਾ ਯਾਰ,
ਪੈਂਹਠ ਲਾਈ ਖੜੇ ਆਪਾਂ, ਸੱਤਰ ਦੇ ਕਹੀਏ ਤੇ ਫਿਰ ਕੀ ਫਰਕ ਹੈ?
ਹੂੰ
ਕਿੰਨੇ ਦਾ ਕਰਾਤਾ ਸੌਦਾ?
ਕਿੰਨੇ ਦਾ ਹੋਇਆ ਬਾਈ?
ਫੱਕ ਗਿਆ।
ਪੈਂਹਠ ਦਾ ਬਸ ਫਿਰ ਉਹੀ ਗੱਲ, ਪੈਂਹਠ ਤਾਂ ਕਹੀ
ਪੈਂਹਠ ਦਾ ਹੋਇਆ। ਮੈਨੂੰ ਤਾਂ ਤੀਹ ਤੋਂ ਗਾਹਾਂ ਗਿਣਨਾ ਨਹੀਂ ਆਉਂਦਾ, ਪੰਜਾਹ ਤੋਂ ਗਾਹਾਂ,
ਨਹੀਂ ਚੱਲ ਗਿਣਨਾ ਤਾਂ ਨਹੀਂ ਆਉਂਦਾ।
ਕਿੱਥੋਂ ਚੱਲੇ ਸੀ? ਕਿੱਥੋਂ ਚੱਲੇ ਸੀ?
ਪੰਜਾਹ ਤੋਂ।
ਵਿਆਹ ਤੋਂ ਚੱਲੇ ਸੀ। ਦੋ ਬੱਕਰੀਆਂ ਪੈਂਹਠ ਹਜ਼ਾਰ ਦੀਆਂ।
ਹਾਂ,
ਕਿਹੜੀਆਂ ਨੇ ਦਿਖਾਈ?
ਆ ਦੇਖ।
ਇੱਕ ਤਾਂ ਤੀ।